ਅੱਜ ਪੰਜਾਬ ਦੇ ਨਹੀਂ, ਇਸ ਪੂਰੇ ਮੁਲਕ ਦੇ ਇਤਿਹਾਸ ਦੇ ਵਿੱਚ ਇਸ ਫਾਸ਼ੀਵਾਦੀ ਹਮਲੇ ਦੇ ਦੌਰ ਦੇ ਵਿੱਚ ਇੱਕ ਇਤਿਹਾਸਕ ਦਿਨ, ਇੱਕ ਇਤਿਹਾਸਕ ਅਧਿਆਇ ਅੱਜ ਤੁਸੀਂ ਲਿਖਤਾ ਕਿ ਜਮਹੂਰੀਅਤ ਪਸੰਦ ਲੋਕ ਤੇ ਲੋਕ ਪੱਖੀ ਪੱਤਰਕਾਰ ਅੱਜ ਇਸ ਜਾਬਰ ਹਕੂਮਤ ਦੇ ਖਿਲਾਫ ਇਸ ਮਾਲਵੇ ਦੀ ਧਰਤੀ ਤੇ ਗਰਜ ਰਹੇ ਆ। ਆਉਣ ਵਾਲੇ ਦਿਨਾਂ 'ਚ ਮਾਝੇ ਤੇ ਦੁਆਬੇ ਦੀ ਧਰਤੀ ਤੇ ਵੀ ਗਰਜਣਗੇ ਤੇ ਇਹ ਸਰਕਾਰ ਨੂੰ ਇਹ ਦੱਸ ਦੇਣਗੇ ਕਿ ਜ਼ਬਾਨ ਬੰਦੀ ਨੂੰ ਝੱਲਣ ਵਾਲੇ ਲੋਕ ਇਸ ਧਰਤੀ ਤੇ ਪੈਦਾ ਨਹੀਂ ਹੋਏ। ਜ਼ਬਾਨ ਬੰਦੀ ਹੋ ਕਿਉਂ ਰਹੀ ਆ? ਕੱਲੇ ਪੰਜਾਬ ਦੀ ਜਾਂ ਭਾਰਤ ਦੀ ਗੱਲ ਨਹੀਂ, ਪੂਰੀ ਦੁਨੀਆ ਦੇ ਵਿੱਚ ਅੱਜ ਹਾਲਾਤ ਇਹ ਆ ਕਿ ਦੁਨੀਆ ਪੱਧਰ ਤੇ ਜਿੰਨੀ ਧਨ ਦੌਲਤ ਪੈਦਾ ਹੁੰਦੀ ਆ, ਉਹਦਾ 87% 1% ਲੋਕਾਂ ਦੇ ਹੱਥਾਂ 'ਚ ਜਾ ਰਿਹਾ। ਬਾਕੀ 99% ਲੋਕਾਂ ਦੇ ਕੋਲੇ 13% ਜਾ ਰਿਹਾ। ਇਸ ਮੁਲਕ ਦੇ ਵਿੱਚ ਜਦੋਂ ਮੋਦੀ ਨੇ ਸੱਤਾ ਸੰਭਾਲੀ ਤਾਂ ਉੱਪਰਲੇ 10% ਲੋਕਾਂ ਕੋਲੇ ਮੁਲਕ ਦੇ 53% ਪੈਸਾ ਸੀ ਤੇ 2024 ਤੱਕ ਆਉਂਦਿਆਂ ਉੱਪਰਲੇ 10% ਦੇ ਕੋਲੇ 74% ਹੋ ਗਿਆ ਤੇ ਹੇਠਲੇ 90 ਦੇ ਕੋਲੇ 26 ਰਹਿ ਗਏ। ਜਦੋਂ ਇਸ ਮੁਲਕ ਦਾ ਜਲ, ਜੰਗਲ, ਜ਼ਮੀਨ ਇਸ ਮੁਲਕ ਦੇ ਲੋਕਾਂ ਦੀ ਕਿਰਤ ਕਮਾਈ ਨਾਲ ਉਸਰੇ, ਟੈਕਸਾਂ ਨਾਲ ਬਣੇ ਹੋਏ ਅਦਾਰੇ ਕੌਡੀਆਂ ਦੇ ਭਾਅ ਕਾਰਪੋਰੇਟ ਘਰਾਣਿਆਂ ਨੂੰ, ਵੱਡੇ ਘਰਾਣਿਆਂ ਨੂੰ ਵੇਚਣੇ ਆ, ਲੋਕਾਂ ਤੋਂ ਰੁਜ਼ਗਾਰ ਖੋਹਣਾ, ਬਿਜਲੀ ਵੀ ਖੋਹਣੀ ਆ ਬਿਜਲੀ ਬਿੱਲ ਲਿਆ ਕੇ, ਫ੍ਰੀ ਟ੍ਰੇਡ ਐਗਰੀਮੈਂਟ ਰਾਹੀਂ ਖੇਤੀ ਵੀ ਖੋਹਣੀ ਆ, ਨਰੇਗਾ ਖਤਮ ਕਰਕੇ ਪੇਂਡੂ ਮਜ਼ਦੂਰਾਂ ਤੋਂ ਰੁਜ਼ਗਾਰ ਵੀ ਖੋਹਣਾ, ਤੇ ਫਿਰ ਹਰ ਪਾਸਿਓਂ ਆਵਾਜ਼ ਉੱਠਣੀ ਆ ਤੇ ਉਹ ਆਵਾਜ਼ ਫਿਰ ਉਹਨਾਂ ਦੇ ਆਪਣੇ ਮੀਡੀਆ, ਆਪਣੇ ਪੱਤਰਕਾਰਾਂ ਰਾਹੀਂ ਜਾਣੀ ਆ। ਜਿਸ ਕਰਕੇ ਜਿੰਨੀ ਲੁੱਟ ਵਧ ਰਹੀ ਆ, ਓਨੀ ਰੈਜ਼ਿਸਟੈਂਸ ਵਧ ਰਹੀ ਆ, ਓਨਾ ਵਿਰੋਧ ਵਧ ਰਿਹਾ ਤੇ ਉਸ ਵਿਰੋਧ ਨੂੰ ਦਬਾਉਣ ਦੇ ਲਈ ਓਨੀ ਹੀ ਜ਼ਬਾਨ ਬੰਦੀ ਵਧਾਈ ਜਾ ਰਹੀ ਆ। ਇਸ ਕਰਕੇ ਅੱਜ ਇਹ ਮਾਮਲਾ ਮਹਿਜ਼ ਪੱਤਰਕਾਰਾਂ ਦਾ ਨਹੀਂ, ਇਹ ਦੱਬੇ ਕੁਚਲੇ ਲੋਕਾਂ ਦੀ, ਆਮ ਲੋਕਾਂ ਦੀ ਜਿਹੜੀ ਬੋਲਣ ਦੀ ਆਜ਼ਾਦੀ ਆ, ਉਹਨੂੰ ਬਚਾਉਣ ਦਾ ਮਾਮਲਾ ਤੇ ਲੜਾਈ ਇਹ ਉਹਦੇ ਲਈ ਲੜੀ ਜਾ ਰਹੀ ਹੈ। ਪਿਛਲੇ ਦਿਨੀਂ ਬੜੇ ਸਵਾਲ ਉੱਠੇ ਕਿ ਪੱਤਰਕਾਰ ਆ ਕਿ ਬਲੌਗਰ ਆ। ਇੱਥੇ ਦੋ ਗੱਲਾਂ ਕਹਿਣੀਆਂ ਚਾਹਾਂਗੇ। ਪਹਿਲਾਂ ਵੀ ਜ਼ਿਕਰ ਹੋਇਆ, ਕਰਤਾਰ ਸਿੰਘ ਸਰਾਭਾ ਬਰਕਲੇ ਯੂਨੀਵਰਸਿਟੀ ਦਾ।
ਇਲੈਕਟ੍ਰੀਕਲ ਇੰਜੀਨੀਅਰ ਦਾ ਵਿਦਿਆਰਥੀ ਸੀ।
ਕੁਰਸੀਆਂ ਵਿਛਾ ਕੇ ਲਾਓ, ਨਾਲ ਲਾ ਲਓ ਜਮਾਂ।
ਹਿੰਦੀ ਪੈਸੀਫਿਕ ਐਸੋਸੀਏਸ਼ਨ ਪਾਰਟੀ ਦਾ ਨਾਮ ਸੀ। ਅਖਬਾਰ ਸ਼ੁਰੂ ਕੀਤਾ ਗਦਰ, ਜਿਹਨੂੰ ਬਾਅਦ ਚ ਗਦਰ ਦੀ ਗੂੰਜ ਪਿਆ ਕਿਹਾ। ਉਹ ਇੰਨਾ ਅਖਬਾਰ ਪ੍ਰਸਿੱਧ ਹੋਇਆ ਕਿ ਪਾਰਟੀ ਨੂੰ ਗਦਰ ਪਾਰਟੀ ਦੇ ਨਾਮ ਨਾਲ ਜਾਣਿਆ ਜਾਣ। ਕਰਤਾਰ ਸਿੰਘ ਸਰਾਭੇ ਦੀਆਂ ਸਾਰਿਆਂ ਨੇ ਲਾਈਨਾਂ ਸੁਣੀਆਂ ਕਿ ਸੇਵਾ ਦੇਸ਼ ਦੀ ਕਰਨੀ ਹੈ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਕਰਨੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਉਦਣ ਲਿਖੀਆਂ ਜਦੋਂ ਹੱਥ ਨਾਲ ਛਾਪਾਖਾਨਾ ਚਲਾਉਂਦੇ ਸੀ ਤੇ ਇੱਕ ਦਿਨ ਕੰਮ ਕਰਦੇ ਕਰਦੇ ਸਰਾਭੇ ਦੀਆਂ ਬਾਹਾਂ ਰਹਿ ਗਈਆਂ। ਇਹ ਕਵਿਤਾ ਉਹਨੇ ਉਸ ਦਿਨ ਲਿਖੀ ਸੀ। ਔਰ ਪੰਜਾਬੀ ਪੱਤਰਕਾਰੀ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਪਹਿਲਿਆਂ 'ਚ ਨਾਮ ਆਊਗਾ, ਪਰ ਉਹਨੇ ਕੋਈ ਪੱਤਰਕਾਰੀ ਦਾ ਕੋਰਸ ਨਹੀਂ ਕੀਤਾ ਸੀ। ਹੁਣ ਤੁਸੀਂ ਸੋਚ ਲਿਓ, ਸਵਾਲ ਉਠਾਉਣ ਵਾਲਿਓ, ਕਿ ਕਰਤਾਰ ਸਿੰਘ ਸਰਾਭੇ ਨੂੰ ਪੱਤਰਕਾਰ ਕਹਿਣਾ ਕਿ ਬਲੌਗਰ ਕਹਿਣਾ ਹੈ। ਗਦਰ ਦੀ ਗੂੰਜ 10 ਲੱਖ ਛਪਦਾ ਸੀ, ਲਾਲਾ ਹਰਦਿਆਲ ਨੂੰ ਗੁਰਮੁਖੀ ਸਿੱਖਣੀ ਪਈ ਗਦਰ ਦੀ ਗੂੰਜ ਪੜ੍ਹਨ ਵਾਸਤੇ। ਇਸ ਕਰਕੇ ਫਿਰ ਤੁਸੀਂ ਤਾਂ ਇਹ ਵੀ ਸਵਾਲ ਉਠਾਓਗੇ ਕਿ ਜਿਹੜੇ ਕਿਸਾਨੀ ਸੰਕਟ ਦੀ ਗੱਲ ਕਰਦੇ ਆ, ਕਿਸਾਨੀ ਮੁੱਦਿਆਂ ਦੀ ਗੱਲ ਕਰਦੇ ਆ, ਉਹ ਸਾਰੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਪੜ੍ਹੇ ਹੋਣੇ ਚਾਹੀਦੇ ਆ। ਆਮ ਅਨਪੜ੍ਹ ਕਿਸਾਨ ਤਾਂ ਆਪਣੀ ਜ਼ਿੰਦਗੀ ਦਾ ਮੁੱਦਾ ਉਠਾ ਹੀ ਨਹੀਂ ਸਕਦਾ। ਹੁਣ ਜੇ ਮੁੱਖ ਮੰਤਰੀ ਦਾ ਹੈਲੀਕਾਪਟਰ ਉਹਦੀ ਗੈਰ ਹਾਜ਼ਰੀ 'ਚ ਕੋਈ ਹੋਰ ਉਠਾ ਰਿਹਾ, ਤੇ ਇਹਦੇ ਵਾਸਤੇ ਜਰਨਲਿਜ਼ਮ ਦੀ ਡਿਗਰੀ ਕਰਨੀ ਜ਼ਰੂਰੀ ਆ? ਇਹ ਤਾਂ ਕੋਈ ਵੀ ਨਾਗਰਿਕ ਸਵਾਲ ਉਠਾ ਸਕਦਾ ਕਿ ਉਹ ਮਹਿੰਦਰ ਮਾਸਟਰ ਨੇ ਆਪਦੇ ਪੈਸਿਆਂ ਦਾ ਖਰੀਦਿਆ ਕਿ ਇਹਨੂੰ ਦਾਜ ਸਹੁਰਿਆਂ ਨੇ ਦਿੱਤਾ, ਲੋਕਾਂ ਦੀ ਕਿਰਤ ਕਮਾਈ ਦਾ? ਤੇ ਕਾਪੀਰਾਈਟ ਮਾਰਦਾ ਕਿ ਮੇਰੀ ਫੋਟੋ ਕਿਉਂ ਵਰਤੀ? ਤੇਰੀ ਫੋਟੋ ਵੱਲ ਕਿਸੇ ਨੇ ਹੋਰ ਜੇ ਸ਼ਬਦ ਨਿਕਲਦੇ, ਸਾਲ ਬਾਅਦ ਕਿਸੇ ਨੇ ਤੱਕਣਾ ਨਹੀਂ ਹੈਗਾ। ਤੇਰੀ ਫੋਟੋ ਤੋਂ ਦਾਣੇ ਲੈਣੇ ਕਿਸੇ ਨੇ? ਤੇਰੀ ਫੋਟੋ ਕਿਸੇ ਨੇ ਨਹੀਂ ਵਰਤਣੀ ਗੀ। ਹੁਣ ਵੀ ਕੋਈ ਨਹੀਂ ਵਰਤਦੇ ਗੇ। ਹੁਣ ਵੀ ARI ਵਿੰਗੀ ਬੂਥੀ ਵਾਲੀ ਫੋਟੋ ਬਣਾ ਕੇ ਵਰਤਦੇ ਆ। ਤੇਰਾ ਇੰਨਾ ਇੱਜ਼ਤ ਮਾਣ ਆ। ਔਰ ਇਹ ਸਵਾਲ ਜਿਹੜਾ ਕਿ ਕਿਸਾਨ ਵੀ ਧਰਨੇ ਲਾਉਂਦੇ ਸੀ, ਪੱਤਰਕਾਰ ਵੀ ਧਰਨੇ ਲਾਉਂਦੇ ਆ, ਕਲਾਕਾਰ ਵੀ ਦਿੱਲੀ ਮੋਰਚੇ ਤੇ ਮੋਰਚੇ ਦੀ ਹਮਾਇਤ ਕਰਦੇ ਰਹੇ। ਜਦੋਂ ਫਿਰ ਸਵਾਲ ਤਾਂ ਇਹ ਵੀ ਬਣਦਾ ਕਿ ਸਰਕਾਰ ਦਾ ਕੀ ਕੰਮ ਆ? ਸਰਕਾਰ ਦਾ ਕੰਮ ਲੋਕਾਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ, ਬਿਜਲੀ, ਪਾਣੀ ਦੇਣਾ। ਫਿਰ ਸਰਕਾਰ ਸਾਰਾ ਕੁਝ ਕਾਰਪੋਰੇਟ ਨੂੰ ਲੁਟਾਉਣ ਲੱਗੀ ਹੋਈ ਆ ਤੇ ਸਰਕਾਰ ਇੱਕੋ ਕੰਮ ਕਰ ਰਹੀ ਆ, ਸਿਰਫ ਲੋਕਾਂ ਤੇ ਡੰਡਾ ਫੇਰਨਾ ਤੇ ਮੁਲਕ ਨੂੰ ਵੇਚਣਾ।
ਫਿਰ ਸਮਾਜ ਦਾ ਹਰ ਜਾਗਰੂਕ ਤਬਕਾ, ਉਹ ਕਲਾਕਾਰ ਆ, ਕਵੀ ਆ, ਲੇਖਕ ਆ, ਪੱਤਰਕਾਰ ਆ, ਉਹ ਫਿਰ ਸਾਰੇ ਮੈਦਾਨ 'ਚ ਨਿੱਤਰਨਗੇ। ਜਿਵੇਂ ਕਿਸੇ ਸ਼ਾਇਰ ਨੇ ਕਿਹਾ ਸੀ ਕਿ ਸਾਡੇ ਸਮਿਆਂ 'ਚ ਕਵਿਤਾ ਚਾਹੀਦੀ ਲੋਹੇ ਦੀ ਤੇ ਕਵੀ ਮੋਰਚਿਆਂ 'ਚ। ਫਿਰ ਇਹੋ ਜਿਹੇ ਹਾਲਾਤ ਵੀ ਬਣਦੇ ਆ। ਸਾਡੇ ਗੁਰੂ ਸਾਹਿਬਾਨ ਉਦਾਂ ਦੇ ਕਵੀ ਸੀ ਜਿਹੜੇ ਮੋਰਚਿਆਂ 'ਚ ਵੀ ਡਟੇ। ਸਾਡੇ ਗਦਰੀ ਬਾਬੇ ਉਦਾਂ ਦੇ ਸ਼ਾਇਰ ਸੀ ਜਿਹੜੇ ਮੋਰਚਿਆਂ 'ਚ ਵੀ ਡਟੇ। ਤੇ ਅੱਜ ਹਰ ਬੰਦੇ ਨੂੰ ਮੋਰਚਿਆਂ 'ਚ ਡਟਣਾ ਪੈਣਾ, ਜਿਹੜੇ ਉਹ ਹਾਲਾਤ ਆ। ਸਟੇਜ ਸੈਕਟਰੀ ਵੱਲੋਂ ਇਸ਼ਾਰਾ ਹੋ ਗਿਆ, ਇੱਕੋ ਗੱਲ ਕਹਿ ਕੇ ਮੈਂ ਆਪਣੀ ਗੱਲ ਸਮਾਪਤ ਕਰਨੀ ਹੈ। ਸਰਕਾਰਾਂ ਦੇ ਹਾਲਾਤ ਆ, ਕਿਸੇ ਮੀਰਜ਼ਾਦੇ ਦੀ ਗਊ ਸੂਈ, ਜਦੋਂ ਦੋਵੇਂ ਜੀ ਦੁੱਧ ਚੋਣ ਵਾਸਤੇ ਨੇੜੇ ਹੋਣ, ਗਊ ਛੜਾਂ ਮਾਰੇ, ਥਣ ਨੂੰ ਹੱਥ ਨਾ ਲਾਉਣ ਦੇਵੇ। ਮੀਰਜ਼ਾਦੇ ਨੇ ਵਿਚਾਰੇ ਨੇ ਬੜੀ ਪਿੰਡੇ ਤੇ ਹੱਥ ਫੇਰਿਆ, ਆਟਾ ਧੂੜਿਆ, ਪਰ ਗਊ ਨੇ ਨੇੜੇ ਨਾ ਲੱਗਣ ਦਿੱਤਾ। ਸੱਜਰ ਸੂਈ ਸੀ। ਮੀਰਜ਼ਾਦਾ ਹੱਥ ਜੋੜ ਕੇ ਗਊ ਮਾਤਾ ਦੇ ਅੱਗੇ ਖੜ੍ਹ ਗਿਆ, ਕਹਿੰਦਾ ਕਿ ਹੇ ਗਊ ਮਾਤਾ, ਜੇ ਦੁੱਧ ਹੀ ਨਹੀਂ ਦੇਣਾ ਸੀ, ਫਿਰ ਸੂਣ ਦਾ ਹੀ ਸ਼ੌਕ ਸੀ? ਇਹੀ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਦੇ ਆ ਕਿ ਜੇ ਲੋਕਾਂ ਦੇ ਕੰਮ ਹੀ ਨਹੀਂ ਕਰਨੇ ਸੀ, ਮਸਲੇ ਹੀ ਨਹੀਂ ਕਰਨੇ ਸੀ, ਹੱਲ ਕਰਨੇ ਸੀ, ਫਿਰ ਮੁੱਖ ਮੰਤਰੀ ਬਣਨ ਦਾ ਹੀ ਸ਼ੌਕ ਸੀ? ਤੇ ਇਹ ਤਾਂ ਕਹਿੰਦਾ ਮੈਂ ਦੂਜਾ ਸੂਆ ਵੀ ਦੇਣਾ। ਜਿਹੜੇ ਇਹ ਹਾਲਾਤ ਆ ਸਰਕਾਰਾਂ ਦੇ, ਇਹਨਾਂ ਨੂੰ ਦੂਜਾ ਸੂਆ ਦੇਣ ਦੀ ਲੋੜ ਨਹੀਂ। ਪੈਸੇ ਪਹਿਲੀਆਂ ਨੇ ਵੀ ਜਿਹੜੇ ਨੂੰ ਦਿੱਤੇ ਆ, ਉਹਨਾਂ ਨੇ ਵੀ ਛੜਾਂ ਮਾਰੀਆਂ, ਦੁੱਧ ਕਿਸੇ ਨੇ ਨਹੀਂ ਪਿਆਇਆਗਾ। ਤੇ ਜੇ ਦੁੱਧ ਚੋਣਾ, ਫਿਰ ਨੂਣ ਪਾ ਕੇ ਹੱਥ 'ਚ ਸੋਟੀ ਹੋਣੀ ਚਾਹੀਦੀ ਆ। ਇਹੀ ਦਿੱਲੀ ਮੋਰਚੇ ਨੇ ਸਿਖਾਇਆ, ਇਹੀ ਹੁਣ ਸਿੱਖਣ ਦੀ ਲੋੜ ਆ। ਕੱਠ ਲੋਹੇ ਦੀ ਲੱਠ, ਆਪਣੇ ਏਕੇ ਦੇ ਨਾਲ ਹੀ ਸਾਨੂੰ ਇਹਨਾਂ ਜਾਬਰ ਸਰਕਾਰਾਂ ਦਾ ਮੂੰਹ ਭੰਨਣਾ ਪਊਗਾ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।